ਦਾਦੀ।
ਹਾਂ ਪੁੱਤ, ਪੈ ਜਾ ਤਾਂ ਤੂੰ।
ਹਾਂ।
ਪੈ ਜਾਂਦੀ।
ਨਾ।
ਹਾਂ। ਹੋਰ ਸੁਣਾ, ਹੋਰ ਸੁਣਾ, ਕਿਵੇਂ ਆ?
ਵਧੀਆ।
ਅੱਛਾ, ਹੋਰ ਪੈ ਜਾਂਦੀ।
ਨਾ, ਜੀ ਜਿਹਾ ਨੀ ਕਰਦਾ ਸੀ, ਇਕੱਲੀ ਸੀ ਨਾ ਤਾਂ ਕਰਕੇ।
ਹਾਂ। ਅੱਛਾ, ਚੱਲ ਵਧੀਆ। ਹੋਰ?
ਦਾਦੀ, ਅੱਜ ਕੋਈ ਗੱਲ ਹੀ ਸੁਣਾ ਦੇ।
ਕੀ ਗੱਲ ਸੁਣਾਵਾਂ ਪੁੱਤ, ਕੀ ਗੱਲ ਸੁਣਾਵਾਂ ਅੱਜ ਮੈਂ ਤੈਨੂੰ? ਕੀ ਗੱਲ ਸੁਣਾਵਾਂ? ਇੱਧਰ ਨੂੰ ਹੋ ਜਾ, ਇੱਥੇ ਜਿਹੇ ਹੋ ਜਾ। ਥੋੜੀ ਜਿਹੀ ਵਧੀਆ ਤੇਰੀ ਨਾਲੇ ਫੋਟੋ ਵਧੀਆ ਆ ਜਾਊਗੀ ਇਹਦੇ 'ਚ, ਹਨਾ, ਫੋਨ 'ਚ।
ਹਾਂ।
ਕੀ ਗੱਲ ਸੁਣਾਵਾਂ?
ਨਾਨੀ, ਤੈਨੂੰ ਪਤਾ ਅੱਜ ਦੁਸਹਿਰਾ ਗਾ?
ਹਾਂ ਪੁੱਤ, ਦੁਸਹਿਰਾ ਵੀ।
ਅੱਜ ਰਾਵਣ ਨੂੰ ਫੂਕਣਗੇ।
ਹਾਂ ਪੁੱਤ, ਰਾਵਣ ਨੂੰ ਫੂਕਣਗੇ ਅੱਜ।
ਹਾਂ।
ਫੇਰ?
ਚੱਲੇਂਗੀ ਦੇਖਣ?
ਨਾ ਪੁੱਤ, ਮੈਂ ਨੀ ਜਾਂਦੀ।
ਕਿਉਂ?
ਮੇਰਾ ਜੀ ਨੀ ਕਰਦਾ ਪੁੱਤ ਰਾਵਣ ਦੇਖਣ ਨੂੰ।
ਕਾਹਤੋਂ?
ਬਸ ਊਈਂ।
ਲੈ, ਉੱਥੇ ਇੰਨੇ ਲੋਕ ਤਾਂ ਆਉਂਦੇ ਨੇ ਦੇਖਣ। ਚੱਲੀ ਨਾ ਮੇਰੇ ਨਾਲ ਅੱਜ।
ਫਿਰ ਪੁੱਤ ਐਵੇਂ ਆ, ਪਤਾ ਕੀ ਆ, ਜਾਂ ਉੱਥੇ ਤਾਂ ਵਗ ਜਾਂਗੇ। ਜਿਹੜਾ ਉੱਥੇ ਵਾਲਾ ਰਾਵਣ ਆ, ਉਹਨੂੰ ਤਾਂ ਦੇਖ ਫੂਕ ਦੇਣਗੇ ਪਟਾਕਿਆਂ ਨਾਲ। ਜਿਹੜਾ ਆਪਣੇ ਅੰਦਰਲਾ ਰਾਵਣ ਆ, ਉਹਨੂੰ ਕੌਣ ਫੂਕੂ?
ਆਪਣੇ ਅੰਦਰ ਕਿਹੜਾ ਰਾਵਣ ਹੈ ਦਾਦੀ?
ਆਪਣੇ ਅੰਦਰ ਵੀ ਪੁੱਤ ਰਾਵਣ ਹੈ।
ਕਿਹੜਾ?
ਆਪਣੇ ਗੁਰੂ ਸਾਹਿਬਾਂ ਦੇ ਮੁਤਾਬਿਕ, ਜਿਹੜੇ ਆਪਣੇ ਵਾਹਿਗੁਰੂ ਜੀ ਨੇ, ਗੁਰੂ ਜੀ ਨੇ, ਉਹਨਾਂ ਦੇ ਮੁਤਾਬਿਕ ਆਪਣੇ ਅੰਦਰ ਰਾਵਣ ਹੈ।
ਹਾਂਜੀ।
ਪਤਾ ਕਿਹੜਾ ਰਾਵਣ ਹੈ?
ਨਾ।
ਆਪਣੇ ਅੰਦਰ ਆ ਲੋਭ ਲਾਲਚ ਦਾ,
ਅੱਛਾ।
ਮੋਹ ਮਾਇਆ ਦਾ। ਸਭ ਤੋਂ ਵੱਡਾ ਰਾਵਣ ਆਪਣੇ ਅੰਦਰ ਹੰਕਾਰ ਦਾ, ਜਿਹਨੂੰ ਸਿਰਫ ਗੁਰਬਾਣੀ ਨਾਲ, ਗੁਰੂ ਦੇ ਲੜ ਲੱਗ ਕੇ ਹੀ ਮਾਰ ਮੁਕਾਇਆ ਜਾ ਸਕਦਾ।
ਅੱਛਾ।
ਜਿਹੜਾ ਸਭ ਤੋਂ ਵੱਡਾ ਰਾਵਣ ਅੱਜ ਆਪਣੇ ਅੰਦਰ ਛੁਪਿਆ ਬੈਠਿਆ, ਉਹ ਹੈਗਾ ਅਹੰਕਾਰ ਦਾ। ਜਿਹੜਾ ਅਹੰਕਾਰ ਆ, ਉਹ ਬੰਦੇ ਨੂੰ, ਬੜੇ ਬੜੇ ਬੰਦਿਆਂ ਨੂੰ ਜਿਹੜਾ ਹੈਗਾ ਹੋ ਜਾਂਦਾ ਹੁੰਦਾ ਹੈ। ਤੇ ਉਹ ਹੰਕਾਰ ਆ ਜਿਹੜਾ, ਉਹ ਸਿਰਫ ਬਾਣੀ ਨਾਲ ਉਤਰ ਸਕਦਾ ਹੈ।
ਅੱਛਾ ਦਾਦੀ।
ਅਸਲੀ ਦੁਸਹਿਰਾ ਬੰਦੇ ਦਾ ਉਦੋਂ ਹੁੰਦਾ ਹੈ ਜਦੋਂ ਉਹਦੇ ਅੰਦਰਲਾ ਜਿਹੜਾ ਰਾਵਣ ਆ, ਉਹ ਮਰ ਜਾਵੇ, ਹੰਕਾਰ ਮਾਰ ਦੇਵੇ ਆਪਣਾ, ਮੋਹ ਮਾਇਆ ਲਾਲਚ ਛੱਡ ਕੇ ਆਪਣੇ ਜੋਕਰਾ ਕਮਾਓ, ਆਪਣੇ ਜੋਕਰਾ ਖਾਓ ਵਧੀਆ, ਹਨਾ, ਆਪਦੇ ਚਲੋ ਪਰਿਵਾਰ ਜੋਕਰਾ, ਪਰ ਕਿਸੇ ਦਾ ਹੱਕ ਨਾ ਮਾਰੋ। ਹਾਂ, ਅਸਲੀ ਦੁਸਹਿਰਾ ਆਪਣਾ ਉਹੀ ਆ ਵੀ ਆਪਾਂ ਕਿਸੇ ਦਾ ਹੱਕ ਨਾ ਮਾਰੋ, ਮਿਹਨਤ ਕਰੋ ਦਸੇ ਨੌਹਾਂ ਦੀ।
ਅੱਛਾ।
ਹਾਂ ਪੁੱਤ, ਹੋਰ?
ਦਾਦੀ।
ਤਾਂ ਹੀ ਮੈਂ ਜਾਂਦੀ ਨੀ ਫਿਰ ਉੱਥੇ, ਮੈਨੂੰ ਵਧੀਆ ਨੀ ਲੱਗਦਾ ਫਿਰ ਉੱਥੇ ਇਕੱਠ ਜ਼ਿਆਦੇ ਹੁੰਦਾ ਨਾ, ਰਾਵਣ ਜਿੱਥੇ ਫੂਕਦੇ ਨੇ ਆਪਣੇ।
ਹਾਂ।
ਬਾਹਲਾ ਜ਼ਿਆਦਾ ਇਕੱਠ ਹੁੰਦਾ ਗਾ। ਹਾਂ ਪੁੱਤ।
ਦਾਦੀ, ਅੱਜ ਗਾਂਧੀ ਜਯੰਤੀ ਵੀ ਆ।
ਹਾਂ ਪੁੱਤ, ਅੱਜ ਗਾਂਧੀ ਜਯੰਤੀ ਵੀ ਆ।
ਹਨਾ?
ਹਾਂ, ਹੈਪੀ ਗਾਂਧੀ ਜਯੰਤੀ।
Thank you.
ਹਾਂ, ਅੱਜ ਤਾਂ ਹੀ ਤਾਂ ਤੁਹਾਨੂੰ ਛੁੱਟੀ ਸੀਗੀ, ਨਾਲੇ ਗਾਂਧੀ ਜਯੰਤੀ ਦੀ ਛੁੱਟੀ ਹੈ, ਨਾਲੇ ਦੁਸਹਿਰੇ ਦੀ ਛੁੱਟੀ ਆ। ਪਰ ਪੁੱਤ ਐਵੇਂ ਆ ਹਨਾ, ਦੇਖ ਲਾ, ਗਾਂਧੀ ਜੀ ਬਾਰੇ ਲੋਕਾਂ ਦੇ ਬਹੁਤ ਮਤਭੇਦ ਨੇਗੇ। ਕੋਈ ਉਹਨਾਂ ਨੂੰ ਚੰਗਾ ਕਹਿੰਦਾ, ਕੋਈ ਉਹਨਾਂ ਨੂੰ ਮਾੜਾ ਕਹਿੰਦਾ ਵੀ ਗਾਂਧੀ ਮਾੜਾ ਕਹਿੰਦੇ ਇਹ ਬ੍ਰਿਟਿਸ਼ ਸਰਕਾਰ ਨਾਲ ਰਲਿਆ ਹੋਇਆ ਸੀ ਗਾਂਧੀ, ਐਂ ਵੀ ਸੁਣਦੇ ਆ।
ਮਾੜਾ ਕਾਹਤੋਂ?
ਲੋਕ ਬੋਲਦੇ ਆ।
ਉਹਨੇ ਤਾਂ ਆਪਣੇ ਦੇਸ਼ ਨੂੰ ਆਜ਼ਾਦ ਵੀ ਕਰਵਾਇਆ ਸੀ ਨਾਲ।
ਪੁੱਤ, ਆਜ਼ਾਦ ਤਾਂ ਉਹਨੇ ਕਰਵਾਇਆ ਸੀ ਨਾਲ ਲੱਗ ਕੇ, ਪਰ ਉਹ ਚਾਹੁੰਦਾ ਸੀ ਵੀ ਸ਼ਾਂਤਮਈ ਤਰੀਕੇ ਨਾਲ ਆਪਾਂ ਆਪਣੀ ਜਿਹੜੀ ਬ੍ਰਿਟਿਸ਼ ਸਰਕਾਰ ਸੀਗੀ, ਅੰਗਰੇਜ਼ਾਂ ਨੂੰ ਭਜਾਈਏ ਇੱਥੋਂ, ਵੀ ਸ਼ਾਂਤਮਈ ਤਰੀਕੇ ਨਾਲ, ਵੀ ਕੋਈ ਖੂਨ ਖਰਾਬਾ ਨਾ ਕਰੀਏ।
ਹਾਂ। ਅੱਛਾ।
ਉਹ ਨਾਨ ਵਾਇਲੈਂਸ ਚਾਹੁੰਦਾ ਸੀਗਾ, ਨਾ ਕਿ ਵਾਇਲੈਂਸ, ਵੀ ਤਾਂ ਜੋ ਵੀ ਆਪਾਂ ਜੇ ਖੂਨ ਖਰਾਬਾ ਕਰਾਂਗੇ ਤਾਂ ਆਪਣੀ ਨੁਕਸਾਨ ਹੋਊਗਾ, ਉਹ ਇਹ ਚਾਹੁੰਦਾ ਸੀ। ਇਸੇ ਕਰਕੇ ਲੋਕਾਂ ਨੂੰ ਵੀ ਐਂ ਲੱਗਦਾ ਸੀਗਾ ਵੀ ਉਹ ਉਹਨਾਂ ਨਾਲ ਮਿਲਿਆ ਹੋਇਆ, ਵੀ ਇਹ ਤੱਤਾ ਨਹੀਂ ਚੱਲਦਾ ਹੈਗਾ ਗਾਂਧੀ ਆਪਣੇ ਬਾਪੂ। ਇਹਨਾਂ ਨੂੰ ਰਾਸ਼ਟਰਪਿਤਾ ਵੀ ਕਿਹਾ ਜਾਂਦਾ ਪੁੱਤ।
ਰਾਸ਼ਟਰਪਿਤਾ।
ਬਾਪੂ ਗਾਂਧੀ ਵੀ ਕਿਹਾ ਜਾਂਦਾ।
ਬਾਪੂ ਗਾਂਧੀ।
ਹਾਂ, ਰਾਸ਼ਟਰਪਿਤਾ ਵੀ ਕਿਹਾ ਜਾਂਦਾ ਇਹਨਾਂ ਨੂੰ। ਇੱਕ ਹੋਰ ਪੁੱਤ, 2 ਅਕਤੂਬਰ ਨੂੰ ਆਪਣੇ ਇੱਕ ਹੋਰ ਜਨਮ ਦਿਨ ਆ ਕਿਸੇ ਦਾ, ਤੈਨੂੰ ਪਤਾ ਕਿਹਦਾ?
ਕੀ? ਨਾ ਦਾਦੀ, ਕਿਹਦਾ ਅੱਜ ਜਨਮ ਦਿਨ?
ਪੱਕਾ ਨਹੀਂ ਪਤਾ?
ਨਾ ਦਾਦੀ, ਇਸ ਤਾਂ ਮੈਨੂੰ ਪੱਕਾ ਨਹੀਂ ਪਤਾ।
ਲਾਲ ਬਹਾਦਰ ਸ਼ਾਸਤਰੀ ਜੀ ਦਾ ਜਨਮ ਦਿਨ ਅੱਜ ਨਾਲ।
ਅੱਛਾ।
ਹਾਂ, ਪਤਾ ਉਹ ਕੌਣ ਸੀਗੇ?
ਨਾ।
ਉਹ ਸੀਗੇ ਆਪਣੇ ਭਾਰਤ ਦੇ ਦੂਜੇ ਪ੍ਰਧਾਨ ਮੰਤਰੀ ਜੀ।
ਅੱਛਾ।
ਹਾਂ, ਦੂਜੇ ਪ੍ਰਧਾਨ ਮੰਤਰੀ ਆਪਣੇ ਲਾਲ ਬਹਾਦਰ ਸ਼ਾਸਤਰੀ ਜੀ ਹੋਏ ਨੇ, ਜਿਨ੍ਹਾਂ ਨੇ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਦਿੱਤਾ ਸੀ।
ਅੱਛਾ।
ਹਾਂ, ਉਹਨਾਂ ਨੇ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਦਿੱਤਾ ਸੀਗਾ। ਇਸ ਲਈ ਅੱਜ ਨਾਲ ਲਾਲ ਬਹਾਦਰ ਸ਼ਾਸਤਰੀ ਜੀ ਦਾ ਜਨਮ ਦਿਨ ਹੈ, ਨਾਲੇ ਗਾਂਧੀ ਜੀ ਦਾ ਜਨਮ ਦਿਨ ਹੈ। ਜੇ ਆਪਾਂ ਗਾਂਧੀ ਜੀ ਨੂੰ ਨਹੀਂ ਉਹ ਕਰ ਰਹੇ, ਚਲੋ ਕਹਿੰਦੇ ਨੇ ਨਾ ਵੀ ਗਾਂਧੀ ਨੇ ਤਾਂ ਵਧੀਆ ਨਹੀਂ ਕੀਤਾ, ਪਰ ਆਪਣੇ ਲਾਲ ਬਹਾਦਰ ਸ਼ਾਸਤਰੀ ਜੀ ਨੇ ਕਿਸਾਨਾਂ ਦੇ ਲਈ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਦਿੱਤਾ ਵੀ ਕਿਸਾਨਾਂ ਦੀ ਵੀ ਜੈ ਹੋਵੇ ਤੇ ਫੌਜੀਆਂ ਦੀ ਵੀ ਜੈ ਹੋਵੇ। ਜੈ ਜਵਾਨ ਆ ਜਿਹੜਾ, ਜਵਾਨ ਕਿਹਨੂੰ ਕਿਹਾ? ਫੌਜੀਆਂ ਨੂੰ।
ਫੌਜੀਆਂ ਨੂੰ।
ਹਾਂ, ਤੂੰ ਵੀ ਫੌਜੀ ਬਣਨਾ, ਮੈਨੂੰ ਪਤਾ ਹੈਨਾ।
ਹਾਂਜੀ।
ਹਾਂ, ਚੱਲ ਵਧੀਆ। ਲੈ ਫਿਰ ਹੁਣ ਆਪਾਂ ਇੱਧਰ ਸਤਿ ਸ਼੍ਰੀ ਅਕਾਲ ਬੁਲਾ ਦੋ ਬਾਬਾ।
ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਜੀ, ਤਾਂ ਉਹਨੂੰ ਉਹ ਕਰ ਦਿਓ। ਕੀ?
ਲਾਈਕ ਵੀ ਕਰ ਦਿਓ, ਕਮੈਂਟ ਵੀ ਕਰ ਦਿਓ, ਸ਼ੇਅਰ ਅਤੇ ਸਬਸਕ੍ਰਾਈਬ ਵੀ।
ਹਾਂ, ਤੇ ਸਬਸਕ੍ਰਾਈਬ ਵੀ ਕਰ ਦਿਓ। ਹਾਂਜੀ, ਧੰਨਵਾਦ।
ਹਾਂਜੀ, ਧੰਨਵਾਦ ਜੀ।